ਮਿਟ ਗਏ ਜਹਾਨ ਦੇ ਉੱਤੋਂ ਜਿਨ੍ਹਾਂ ਚਾਹੀ ਮਿਟਾਉਣੀ ਸਿੱਖੀ, ਇਸ ਨੂੰ ਗੁਰਾਂ ਨੇ ਜਿੱਤ ਬਣਾਇਆ, ਇਹ ਕਦੇ ਵੀ ਹਰ ਨਹੀਂ ਸਕਦੀ। ਉਹ ਕਲਗੀਧਰ ਦਾ ਖੂਨ ਰਗਾਂ ਵਿੱਚ, ਇਸੇ ਲਈ ਇਹ ਮਰ ਨਹੀਂ ਸਕਦੀ।
ਸਤਿ ਸ੍ਰੀ ਅਕਾਲ।
ਗੁਰੂ ਗੋਬਿੰਦ ਸਿੰਘ ਜੀ ਜੇ ਨਾ ਆਉਂਦੇ, ਕਿਉਂਕਿ ਬਾਬਾ ਦੀਪ ਸਿੰਘ ਦੀ ਪਿੱਠ ਦੇ ਉੱਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਥੱਪੜਾ ਸੀ। ਉਹ ਗੁਰੂ ਗੋਬਿੰਦ ਸਿੰਘ ਜੀ ਜੇ ਨਾ ਆਉਂਦੇ, ਕੋਈ ਦੇਸ਼ ਲਈ ਕੁਰਬਾਨ ਨਾ ਹੁੰਦਾ, ਗਲ ਜੰਜੂ ਮੱਥੇ ਤਿਲਕ ਨਿਸ਼ਾਨ ਨਾ ਹੁੰਦਾ, ਉਹ ਬਚਿਆ ਵੇਦਾਂ ਦਾ ਗਿਆਨ ਨਾ ਹੁੰਦਾ, ਤੇ ਨੀਵੀਂ ਜਾਤੀ ਦਾ ਕਿਤੇ ਮਾਣ ਨਾ ਹੁੰਦਾ, ਤੇ ਕੋਲ ਸਾਡੇ ਗੁਰੂ ਗ੍ਰੰਥ ਮਹਾਨ ਨਾ ਹੁੰਦਾ। ਉਹ ਜੇ ਗੁਰੂ ਗੋਬਿੰਦ ਸਿੰਘ ਨਾ ਆਉਂਦੇ ਤੇ ਦੁਨੀਆ ਵਿੱਚ ਹਿੰਦੁਸਤਾਨ ਨਾ ਹੁੰਦਾ।
ਸਤਿ ਸ੍ਰੀ ਅਕਾਲ।
ਦੋ ਚਾਰ ਬੰਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿਉਂਕਿ ਉਸ ਜਨਮ ਸਥਾਨ ਪਹੂਵਿੰਡ ਤੋਂ ਆਈ ਹਾਂ। ਕਲਗੀਧਰ ਗੁਰੂ ਦੀ ਸੁਣ ਮਹਿਮਾ। ਸ਼ੁਕਰਗੁਜ਼ਾਰ ਐਡਵੋਕੇਟ ਬੈਠੇ ਨੇ ਮਲਕੀਤ ਸਿੰਘ ਨਿਮਾਣਾ। ਕਲਗੀਧਰ ਦੀ ਸੁਣ ਮਹਿਮਾ, ਪਹੂਵਿੰਡ ਤੋਂ ਆਨੰਦਪੁਰ ਜਦ ਆਏ, ਉਹ ਗਦ ਗਦ ਹੋ ਗਏ ਪੈਰਾਂ ਸਿਰ ਤੀਕਰ, ਉਹ ਬਾਜਾਂ ਵਾਲੇ ਦੇ ਦਰਸ਼ਨ ਜਦ ਪਾਏ। ਖੰਡੇ ਬਾਟੇ ਦਾ ਹੱਥੀਂ ਪਿਆ ਅੰਮ੍ਰਿਤ, ਸਿੰਘਾਂ ਵਾਲਾ ਬਾਣਾ ਪਵਾ ਦਿੱਤਾ। ਉਹ ਖੰਡੇ ਪੋਹਲ ਦੀ ਪਾਣ ਚੜ੍ਹਾ ਚੌਖੀ, ਉਹ ਦੀਪੇ ਤੋਂ ਦੀਪ ਸਿੰਘ ਸਜਾ ਦਿੱਤਾ, ਉਹ ਦੀਪੇ ਤੋਂ ਦੀਪ ਸਿੰਘ ਸਜਾ ਦਿੱਤਾ। ਹਰਮੰਦਰ ਸਾਹਿਬ ਨੂੰ ਮਿੱਟੀ ਮਿਲਾਉਣ ਵਾਲੀ, ਹਰਮੰਦਰ ਸਾਹਿਬ ਨੂੰ ਮਿੱਟੀ ਮਿਲਾਉਣ ਵਾਲੀ ਸਿੰਘਾਂ ਬਾਬੇ ਦੇ ਕੰਨੀਂ ਪਾ ਦਿੱਤੀ। ਉਹ ਡੋਲੇ ਫੁਰਕੇ ਖੂਨ ਸੀ ਖੌਲ ਉੱਠਿਆ, ਉਹ ਖੰਡੇ ਨਾਲ ਲਕੀਰ ਸੀ ਵਾਹ ਦਿੱਤੀ। ਦੇਵੇ ਧਰਮ ਲਈ ਜਾਣਿਓ ਪਾਰ ਹੋ ਜਾਓ, ਗੱਲ ਸਿੰਘਾਂ ਨੂੰ ਆਖ ਸੁਣਾ ਦਿੱਤੀ। ਉਹ ਕੁਚਲ ਦਿਓ ਦੁਰਾਨੀ ਦੀ ਫੌਜ ਗੱਜਿਆ, ਅਣਖ ਸਿੰਘਾਂ ਦੀ ਹੋਰ ਜਗਾ ਦਿੱਤੀ, ਅਣਖ ਸਿੰਘਾਂ ਦੀ ਹੋਰ ਜਗਾ ਦਿੱਤੀ। ਅਰਦਾਸਾਂ ਸੋਧ ਕੇ ਜ਼ਾਲਮ ਮਿਟਾਉਣ ਵਾਲਾ, ਅਰਦਾਸਾਂ ਸੋਧ ਕੇ ਜ਼ਾਲਮ ਮਿਟਾਉਣ ਵਾਲਾ, ਵੱਲ ਹਰਮੰਦਰ ਦੇ ਚਾਲੇ ਪਾਏ ਬਾਬੇ। ਉਹ ਪਾਈਆਂ ਭਾਜੜਾਂ ਮੁਗਲਾਂ ਦੀ ਫੌਜ ਤਾਈਂ, ਉਹ ਸੀਸ ਤੇ ਤਲੀ ਟਿਕਾਇਆ ਜਦੋਂ, ਸੀਸ ਤਲੀ ਤੇ ਜਦੋਂ ਟਿਕਾਇਆ, ਪਝੱਤਰ ਸਾਲ ਦੀ ਉਮਰ ਵਿੱਚ ਵਾਹਿਆ ਖੰਡਾ, ਪਝੱਤਰ ਸਾਲ ਦੀ ਉਮਰ ਵਿੱਚ ਵਾਹਿਆ ਖੱਡਾ ਖੰਡਾ। ਲੋਥਾਂ ਦੇ ਢੇਰ ਬਾਬੇ ਵੱਢ ਵੱਢ ਲਾ ਦਿੱਤੇ, ਹੋਇਆ ਸ਼ਹੀਦ ਪਰ ਕਰਮਾਂ 'ਚ ਆਣ ਡਿੱਠਾ, ਆ ਗੁਰੂ ਦਿਆਂ ਚਰਨਾਂ 'ਚ ਸੀਸ ਸੀ ਟਿਕਾ ਦਿੱਤੇ, ਗੁਰਾਂ ਦਿਆਂ ਚਰਨਾਂ 'ਚ ਸੀਸ ਸੀ ਟਿਕਾ ਦਿੱਤੇ, ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਦਾ ਸੀਸ ਲੱਥਾ। ਦੋ ਬੰਦ ਜਿਸ ਥਾਂ ਤੇ ਆਪਾਂ ਬੈਠੇ ਆ, ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਦਾ ਸੀਸ ਲੱਥਾ, ਸ਼ਹੀਦ ਬੁੰਗਾ ਸਾਹਿਬ ਅੱਜ ਸ਼ਾਨਾਂ ਨਾਲ ਸਹਾਉਂਦਾ ਏ। ਉਹ ਜਿਹੜਾ ਵੀ ਗੁਰੂ ਪਿਆਰਾ ਦਰਬਾਰ ਸਾਹਿਬ ਆਉਂਦਾ, ਸ਼ਰਧਾ ਦੇ ਸਤਿਕਾਰ ਨਾਲ ਦਰਸ਼ਨ ਪਾਉਂਦਾ ਏ। ਉਹ ਬਾਬਾ ਦੀਪ ਸਿੰਘ ਦਾ ਜਿੱਥੇ ਸੰਸਕਾਰ ਹੋਇਆ, ਉਹ ਗੁਰਦੁਆਰਾ ਸ਼ਹੀਦਾਂ ਸਾਹਿਬ ਅਖਵਾਉਂਦਾ ਏ। ਉਹ ਬਾਬਾ ਦੀਪ ਸਿੰਘ ਜਿਹਾ ਸ਼ਹੀਦ ਨਹੀਂ ਕੋਈ, ਇਹਦਾ ਅਸਥਾਨ ਰਹਿੰਦਾ ਕੌਮਾਂ ਨੂੰ ਜਗਾਉਂਦਾ ਏ, ਇਹਦਾ ਅਸਥਾਨ ਰਹਿੰਦਾ ਕੌਮਾਂ ਨੂੰ ਜਗਾਉਂਦਾ ਏ। ਦੋ ਧਾਰਾ ਖੰਡਾ ਅੱਜ ਵੀ ਸਾਂਭਿਆ ਅਕਾਲ ਤਖਤ, ਸ਼ੁਕਰਗੁਜ਼ਾਰ। ਦੋ ਧਾਰਾ ਖੰਡਾ ਅੱਜ ਵੀ ਸਾਂਭਿਆ ਅਕਾਲ ਤਖਤ, ਰੋਜ਼ ਸ਼ਾਮ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ। ਧਰਮ ਈਮਾਨ ਖਾਤਰ, ਉਹ ਕੌਮ ਦੀ ਸ਼ਾਨ ਖਾਤਰ, ਪਾਉਣ ਜੋ ਸ਼ਹੀਦੀ ਉਮਰ ਜੀਵੜੇ ਕਹਾਏ ਜਾਂਦੇ। ਉਹ ਪਿਤਾ ਦਸ਼ਮੇਸ਼ ਦੇ ਸਿੰਘਾਂ ਦੀ ਸ਼ਾਨ ਏ ਉਹ, ਸੀਸ ਭਾਵੇਂ ਚਲਾ ਜਾਵੇ ਉਹ ਸਿਦਕ ਨਿਭਾਏ ਜਾਂਦੇ। ਉਹ ਜ਼ਾਲਮਾਂ ਦੀ ਮੜੀ ਉੱਤੇ ਦੀਵਾ ਵੀ ਨਾ ਬਲੇ, ਸ਼ਹੀਦਾਂ ਦੇ ਤਾਂ ਪੁਰਬ ਬੜੀ ਸ਼ਾਨ ਨਾਲ ਮਨਾਏ ਜਾਂਦੇ, ਸ਼ਹੀਦਾਂ ਦੇ ਤਾਂ ਪੁਰਬ ਬੜੀ ਸ਼ਾਨ ਨਾਲ ਮਨਾਏ ਜਾਂਦੇ।
ਸਤਿ ਸ੍ਰੀ ਅਕਾਲ।